ਮੈਂ ਅੱਜ ਤੱਕ ਚੁੱਪ ਰਿਹਾ ਵਾਂ। ਮੇਰੇ ਚੁੱਪ ਰਹਿਣ ਦਾ ਕਾਰਨ ਸਿਰਫ ਇਹੀ ਸੀਗਾ ਕਿ ਯਾਰ ਮੈਂ ਪਰਿਵਾਰ ਵਾਲਾ ਵਾਂ, ਮੈਂ ਫੈਮਿਲੀ ਵਾਲਾ ਵਾਂ, ਮੈਨੂੰ ਇਹਨਾਂ ਚੱਕਰਾਂ 'ਚ ਨਹੀਂ ਪੈਣਾ। ਮੈਂ ਕੀ ਟੁੱਚੇ ਟੁੱਚੇ 'ਚ ਲੋਕਾਂ ਨੂੰ ਰਿਪਲਾਈ ਦਿੰਦਾ ਫਿਰਾਂ। ਦੂਜੇ ਦਿਨ ਨਵਾਂ ਕੋਈ ਬੰਦਾ ਦਾ ਪੇਜ ਨਹੀਂ ਚੱਲਦਾ, ਕੁੱਲੜ ਪੀਜ਼ਾ ਦਾ ਇੱਕੋ ਟੌਪਿਕ ਹੈ, ਕੁੱਲੜ ਪੀਜ਼ਾ ਦਾ ਟੌਪਿਕ ਛੇੜ ਲਓ, ਉਹਨਾਂ ਨੂੰ ਗਾਲਾਂ ਕੱਢੋ, ਤੁਹਾਨੂੰ ਵਿਊਜ਼ ਸੋਹਣੇ ਮਿਲਣਗੇ। ਔਰ ਰਹੀ ਗੱਲ, ਤੁਸੀਂ ਕਹਿੰਦੇ ਹੋ ਕਿ ਸੋਸ਼ਲ ਮੀਡੀਆ ਬੜਾ ਸੌਖਾ ਔਰ ਈਜ਼ੀ ਮਨੀ ਲੱਗਦੀ ਹੈ। ਸੋਸ਼ਲ ਮੀਡੀਆ ਇੰਨੀ ਔਖੀ ਸੌਖੀ ਔਰ ਈਜ਼ੀ ਮਨੀ ਨਹੀਂ ਹੈ। ਜਿਸ ਲੈਵਲ ਤੇ ਮੈਂਟਲ ਟੌਰਚਰ ਇਸ ਸੋਸ਼ਲ ਮੀਡੀਆ ਦੇ ਉੱਤੇ ਬਰਦਾਸ਼ਤ ਕਰਨਾ ਪੈਂਦਾ ਨਾ, ਉਹ ਕੋਈ ਵੀ ਬੰਦਾ ਦਸਾਂ ਨੌਆਂ ਦੀ ਕਿਰਤ ਕਰਨ ਵਾਲਾ ਆਮ ਬੰਦਾ ਬਰਦਾਸ਼ਤ ਨਹੀਂ ਕਰ ਸਕਦਾ। ਹੁੰਦੀ ਹੈ ਜਦੋਂ ਇੱਕ ਕੰਟੈਂਟ ਨੂੰ ਬਣਾਉਣਾ ਹੁੰਦਾ ਨਾ, ਉਹਦੇ ਪਿੱਛੇ ਕਿੰਨੇ ਲੋਕਾਂ ਦਾ ਦਿਮਾਗ ਕਿਸ ਤਰੀਕੇ ਕੀ ਕੀ ਲੱਗਦਾ ਹੈ, ਉਹ ਸਾਨੂੰ ਪਤਾ ਹੈ। ਅਸੀਂ ਇੱਕ ਵੀਡੀਓ ਬਣਾਉਣ ਦੇ ਲਈ ਵੀ ਨਾ ਕਿੰਨਾ ਕਿੰਨਾ ਟਾਈਮ, ਕਿੰਨੀ ਕਿੰਨੀ ਚੀਜ਼ਾਂ ਕਿੰਨੇ ਤਰੀਕੇ ਨਾਲ ਸੋਚਦੇ ਹਾਂ ਕਿ ਸਾਹਮਣੇ ਵਾਲੇ ਜਿਹੜੇ ਵਿਊਅਰਸ ਨੇ ਉਹਨਾਂ ਨੂੰ ਐਂਟਰਟੇਨ ਕਰ ਸਕੀਏ। ਤੁਸੀਂ ਪਾਸਟ ਮੇਰੀ ਦੋ ਸਾਲ ਦੀ ਪੁਰਾਣੇ ਇੱਕ ਇਨਸੀਡੈਂਟ ਨੂੰ ਪਕੜ ਕੇ ਮੈਨੂੰ ਬਾਰ-ਬਾਰ ਰੋਸਟ ਕਰਕੇ ਘਸੀਟਦੇ ਪਏ ਹੋ। ਮੇਰੇ ਉੱਤੇ ਇਲਜ਼ਾਮ ਲਗਾਇਆ ਜਾਂਦਾ ਜੀ ਇਹ ਪੱਗ ਬੰਨ੍ਹ ਕੇ ਗਿਫਟਿੰਗਾਂ ਮੰਗਦਾ ਹੈ। ਅੱਜ ਮੇਰੀ ਤੀਹ ਸਾਲ ਦੀ ਉਮਰ ਹੈ, ਤੀਹ ਸਾਲ ਦੀ ਏਜ ਹੋ ਚੁੱਕੀ ਹੋਈ ਹੈ। ਮੈਂ ਟਿਕਟੋਕ ਹੁਣ ਇੱਕ ਹਫ਼ਤੇ ਤੋਂ ਚਲਾਉਣੀ ਸ਼ੁਰੂ ਕੀਤੀ ਹੈ। ਤੁਸੀਂ ਆਪ ਹਿਸਾਬ ਲਾਓ, ਤੀਹ ਸਾਲ ਤੋਂ ਮੈਂ ਆਪਣਾ ਪਰਿਵਾਰ ਵਾਹਿਗੁਰੂ ਜੀ ਦੀ ਮਿਹਰ ਨਾਲ, ਚਲੋ ਆਪਾਂ ਤੇ ਕੀ ਕਹਿੰਦੇ ਆ, ਸੱਚੇ ਪਾਤਸ਼ਾਹ ਨੇ ਦਸਾਂ ਨੋਹਾਂ ਦੀ ਕਿਰਤ ਦੇ ਨਾਲ ਹੀ ਆਪਣਾ ਪਰਿਵਾਰ ਚਲਾਇਆ। ਤੇ ਕੁਝ ਲੋਕ ਜਾਣ ਬੁੱਝ ਕੇ ਇਸ ਚੀਜ਼ ਨੂੰ ਟਾਰਗੇਟ ਕਰਨ ਲੱਗੇ ਹੋਏ ਨੇ ਕਿ ਅਸੀਂ ਇਹਨੂੰ ਇਸ ਤਰੀਕੇ ਟਾਰਗੇਟ ਕਰਾਂਗੇ। ਕਹਿੰਦੇ ਜਦੋਂ ਤੁਹਾਡੇ ਕੋਲ ਕੋਈ ਗੱਲ ਨਹੀਂ ਨਾ ਹੁੰਦੀ, ਆ ਜਿਹੜੇ ਆਪਣੇ ਆਪ ਨੂੰ ਅਖੌਤੀ ਸਿੱਖ ਕਹਾਉਂਦੇ ਨੇ, ਜਿੱਦਾਂ ਮੂੰਹ ਸਿਰ ਤੇ ਦਸਤਾਰਾਂ ਵੀ ਨਹੀਂ ਸਜਾਈਆਂ ਹੋਈਆਂ ਤੇ ਜਾਣ ਕੇ ਆਪਣੇ ਆਪ ਨੂੰ ਅੱਗੇ ਰੱਖਣ ਲਈ ਸਿੱਖੀ ਦੀ ਆੜ ਲੈਂਦੇ ਨੇ, ਲਾਈਕ ਧਰਮ ਦੀ ਆੜ ਲੈ ਕੇ ਮੈਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰਦੇ ਆ। ਜਦੋਂ ਪਤਾ ਨਾ ਕਿ ਸਾਹਮਣੇ ਵਾਲੇ ਬੰਦੇ ਨਾਲ ਅਸੀਂ ਆਨਲਾਈਨ ਆਪਾਂ ਫਾਈਟ ਨਹੀਂ ਕਰ ਸਕਦੇ, ਉਸ ਬੰਦੇ ਨੂੰ, ਸਾਹਮਣੇ ਵਾਲੇ ਬੰਦੇ ਨੂੰ ਅਸੀਂ ਚੈਲੰਜ ਨਹੀਂ ਕਰ ਸਕਦੇ, ਤਾਂ ਅਸੀਂ ਇੱਕ ਧਰਮ ਦੀ ਆੜ ਲੈ ਲੈਂਦੇ ਹਾਂ। ਜਦੋਂ ਤੁਹਾਡੇ ਕੋਲ ਕੋਈ ਰਸਤਾ ਨਹੀਂ ਲੱਭਦਾ ਨਾ ਕਿ ਤੁਹਾਡੇ ਕੋਲ ਕੋਈ ਹੁਣ ਵੇ ਨਹੀਂ ਬਚਿਆ, ਤੇ ਫਿਰ ਤੁਸੀਂ ਕਹਿ ਦਿੰਦੇ ਹੋ ਕਿ ਉਹ ਸਾਡ ਉਹ ਉਹਨੂੰ ਧਰਮ ਦੇ ਥਰੂ ਟਾਰਗੇਟ ਕਰਨਾ ਸ਼ੁਰੂ ਕਰ ਦਿੰਦੇ ਨੇ, ਜੋ ਕੁਝ ਮੇਰੇ ਨਾਲ ਹੋ ਰਿਹਾ। ਸੋ ਇਸੇ ਟੌਪਿਕ ਦੇ ਉੱਤੇ ਮੈਂ ਇੱਕ ਸਵੇਰੇ ਇੱਕ ਵੀਡੀਓ ਪੋਸਟ ਕਰ ਰਿਹਾ ਤੇ ਤੁਸੀਂ YouTube ਦੇ ਉੱਤੇ ਜਾ ਕੇ ਸਾਰੇ ਜਾਣੇ ਦੇਖ ਸਕਦੇ ਹੋ ਉਸ ਵੀਡੀਓ ਨੂੰ। ਜਿਨ੍ਹਾਂ ਨੂੰ ਚੰਗਾ ਲੱਗਦਾ, ਮੈਂ ਹੁਣ ਵੀ ਕਹਿ ਰਿਹਾ, ਤੁਸੀਂ ਅੱਠ ਸੌ ਪੈਂਹਠ ਜਾਣੇ ਲਾਈਵ ਦੇਖਦੇ ਪਏ ਹੋ, ਜਿਨ੍ਹਾਂ ਨੂੰ ਚੰਗਾ ਲੱਗਦਾ ਤੁਸੀਂ ਸਿਰਫ ਉਹੀ ਸਟ੍ਰੀਮ ਤੇ ਰਹੋ। ਜਿਨ੍ਹਾਂ ਨੂੰ ਮੇਰੇ ਨਾਲ ਨਫ਼ਰਤ ਹੈ, ਤੁਸੀਂ ਮੇਰੇ ਅਕਾਊਂਟ ਨੂੰ ਬਲੌਕ ਕਰ ਸਕਦੇ ਹੋ, ਮੈਨੂੰ ਕੋਈ ਦਿੱਕਤ ਨਹੀਂ ਹੈਗੀ। ਮੈਂ ਅੱਜ ਤੱਕ ਚੁੱਪ ਰਿਹਾ ਵਾਂ। ਮੇਰੇ ਚੁੱਪ ਰਹਿਣ ਦਾ ਕਾਰਨ ਸਿਰਫ ਇਹੀ ਸੀਗਾ ਕਿ ਯਾਰ ਮੈਂ ਪਰਿਵਾਰ ਵਾਲਾ ਵਾਂ, ਮੈਂ ਫੈਮਿਲੀ ਵਾਲਾ ਵਾਂ, ਮੈਨੂੰ ਇਹਨਾਂ ਚੱਕਰਾਂ 'ਚ ਨਹੀਂ ਪੈਣਾ। ਮੈਂ ਕੀ ਟੁੱਚੇ ਟੁੱਚੇ 'ਚ ਲੋਕਾਂ ਨੂੰ ਰਿਪਲਾਈ ਦਿੰਦਾ ਫਿਰਾਂ। ਦੂਜੇ ਦਿਨ ਨਵਾਂ ਕੋਈ ਬੰਦਾ ਦਾ ਪੇਜ ਨਹੀਂ ਚੱਲਦਾ, ਕੁੱਲੜ ਪੀਜ਼ਾ ਦਾ ਇੱਕੋ ਟੌਪਿਕ ਹੈ, ਕੁੱਲੜ ਪੀਜ਼ਾ ਦਾ ਟੌਪਿਕ ਛੇੜ ਲਓ, ਉਹਨਾਂ ਨੂੰ ਗਾਲਾਂ ਕੱਢੋ, ਤੁਹਾਨੂੰ ਵਿਊਜ਼ ਸੋਹਣੇ ਮਿਲਦੇ। ਸਭ ਲੋਕਾਂ ਦਾ ਇਹੀ ਕੰਮ ਫੜਿਆ ਹੋਇਆ। ਜਿੰਨੇ ਵੀ ਨਵੇਂ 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 ਇੰਸਟਾਗ੍ਰਾਮ ਅਕਾਊਂਟ ਬਣਾਉਂਦੇ ਨੇ ਜਾਂ ਨਵੇਂ ਨਵੇਂ ਜਿੰਨੇ ਵੀ ਮੀਮ ਪੇਜ ਨੇ, ਸਭ ਕੋਲ ਇੱਕੋ ਹੀ ਹੈ ਕਿ ਅਗਰ ਕੋਈ ਮੁੱਦਾ ਨਹੀਂ ਮਿਲਦਾ ਤੇ ਕੁੱਲੜ ਪੀਜ਼ਾ ਨੂੰ ਟਾਰਗੇਟ ਕਰ ਲਓ, ਕਿਉਂਕਿ ਜਦੋਂ ਸਾਨੂੰ ਕੋਈ ਰੋਸਟ ਕਰਦਾ ਹੈ ਜਾਂ ਸਾਨੂੰ ਕੋਈ ਗਾਲਾਂ ਕੱਢਦਾ ਨਾ, ਉਹਨੂੰ ਇੰਗੇਜਮੈਂਟ ਬਹੁਤ ਜ਼ਿਆਦਾ ਚੰਗੀ ਮਿਲਦੀ ਹੈ। ਤੀਹ ਤੀਹ ਚਾਲੀ ਚਾਲੀ ਫੋਲੋਅਰਸ ਵਾਲਿਆਂ ਦੀ ਵੀ ਵੀਡੀਓ ਦੋ ਦੋ ਮਿਲੀਅਨ ਜਾਂਦੀਆਂ, ਤੁਸੀਂ ਦੇਖੀਆਂ ਹੋਣੀਆਂ। ਟਿਕਟੋਕ ਨੂੰ ਲੈ ਕੇ ਕਾਫੀ ਮੀਮਰਸ ਕਾਫੀ ਜ਼ਿਆਦਾ ਇਸ ਚੀਜ਼ ਦਾ ਫਾਇਦਾ ਚੱਕ ਰਹੇ ਆ। ਹੁਣ ਵੀ ਕਾਫੀ ਜਣੇ ਸਕਰੀਨ ਰਿਕਾਰਡਿੰਗ ਕਰ ਰਹੇ ਹੋਣਗੇ, ਬੇਸ਼ੱਕ ਕਰੋ, ਮੈਨੂੰ ਕੋਈ ਦਿੱਕਤ ਨਹੀਂ ਹੈ।
ਬਟ ਇੱਕ ਗੱਲ ਮੈਂ ਤੁਹਾਨੂੰ ਇੱਕ ਛੋਟੀ ਜਿਹੀ ਚੀਜ਼ ਦੱਸ ਦੇਣਾ। Thank you so much sarpanch Sahib and Brar Riar. ਦੇਖੋ, ਹੁਣ ਮੈਂ ਕੋਈ ਕਿਸੇ ਤੋਂ ਗਿਫਟਿੰਗ ਨਹੀਂ ਮੰਗੀ, ਪਰ ਇਹ ਪਿਆਰ ਹੈ ਜਿਹੜੇ ਕਰਦੇ ਆ। ਹੁਣ ਇਹ ਟਿਕਟੋਕ ਦੀ ਇੱਕ ਆਪਸ਼ਨ ਹੈ। ਮੈਨੂੰ ਪੱਗ ਬੰਨ੍ਹ ਕੇ ਨਾ ਤੇ ਕਿਸੇ ਤੋਂ ਮੰਗਣ ਦੀ ਲੋੜ ਹੈ, ਨਾ ਮੈਂ ਕਦੇ ਕਿਸੇ ਤੋਂ ਕੁਝ ਮੰਗਿਆ। ਦਸਾਂ ਨੌਆਂ ਦੀ ਕਿਰਤ ਅੱਜ ਤੱਕ ਕੀਤੀ ਹੈ ਤੇ ਅੱਗੇ ਵੀ ਕਰਦੇ ਰਵਾਂਗੇ। ਔਰ ਰਹੀ ਗੱਲ, ਤੁਸੀਂ ਕਹਿੰਦੇ ਹੋ ਕਿ ਸੋਸ਼ਲ ਮੀਡੀਆ ਬੜਾ ਸੌਖਾ ਔਰ ਈਜ਼ੀ ਮਨੀ ਲੱਗਦੀ ਹੈ। ਸੋਸ਼ਲ ਮੀਡੀਆ ਇੰਨੀ ਔਖੀ ਸੌਖੀ ਔਰ ਈਜ਼ੀ ਮਨੀ ਨਹੀਂ ਹੈ। ਜਿਸ ਲੈਵਲ ਤੇ ਮੈਂਟਲ ਟੌਰਚਰ ਇਸ ਸੋਸ਼ਲ ਮੀਡੀਆ ਦੇ ਉੱਤੇ ਬਰਦਾਸ਼ਤ ਕਰਨਾ ਪੈਂਦਾ ਨਾ, ਉਹ ਕੋਈ ਵੀ ਬੰਦਾ ਦਸਾਂ ਨੌਆਂ ਦੀ ਕਿਰਤ ਕਰਨ ਵਾਲਾ ਆਮ ਬੰਦਾ ਬਰਦਾਸ਼ਤ ਨਹੀਂ ਕਰ ਸਕਦਾ। ਸਰਪੰਚ ਸਾਹਿਬ, thank you ਜੀ। ਸੋ ਕੋਈ ਵੀ ਆਮ ਬੰਦਾ ਇਸ ਤਰੀਕੇ ਦੀ ਚੀਜ਼ਾਂ ਨੂੰ ਬਰਦਾਸ਼ਤ ਨਹੀਂ ਕਰ ਪਾਉਂਦਾ। ਔਰ ਦੂਸਰੀ ਗੱਲ, ਸਭ ਤੋਂ ਟਫੈਸਟ ਜੋਬ ਇੱਕ ਕੰਟੈਂਟ ਕ੍ਰੀਏਟਰ ਦੀ ਹੁੰਦੀ ਹੈ। ਜਦੋਂ ਇੱਕ ਕੰਟੈਂਟ ਨੂੰ ਬਣਾਉਣਾ ਹੁੰਦਾ ਨਾ, ਉਹਦੇ ਪਿੱਛੇ ਕਿੰਨੇ ਲੋਕਾਂ ਦਾ ਦਿਮਾਗ ਕਿਸ ਤਰੀਕੇ ਕੀ ਕੀ ਲੱਗਦਾ ਹੈ, ਉਹ ਸਾਨੂੰ ਪਤਾ ਹੈ। ਅਸੀਂ ਇੱਕ ਵੀਡੀਓ ਬਣਾਉਣ ਦੇ ਲਈ ਵੀ ਨਾ ਕਿੰਨਾ ਕਿੰਨਾ ਟਾਈਮ, ਕਿੰਨੀ ਕਿੰਨੀ ਚੀਜ਼ਾਂ, ਕਿੰਨੇ ਤਰੀਕੇ ਨਾਲ ਸੋਚਦੇ ਹਾਂ ਕਿ ਸਾਹਮਣੇ ਵਾਲੇ ਜਿਹੜੇ ਵਿਊਅਰਸ ਨੇ ਉਹਨਾਂ ਨੂੰ ਐਂਟਰਟੇਨ ਕਰ ਸਕੀਏ। ਤੁਸੀਂ ਪਾਸਟ ਮੇਰੀ ਦੋ ਸਾਲ ਦੀ ਪੁਰਾਣੇ ਇੱਕ ਇਨਸੀਡੈਂਟ ਨੂੰ ਪਕੜ ਕੇ ਮੈਨੂੰ ਬਾਰ-ਬਾਰ ਰੋਸਟ ਕਰਕੇ ਘਸੀਟਦੇ ਪਏ ਹੋ। ਪ੍ਰੋਬਲਮ ਤੁਹਾਨੂੰ ਇਹ ਹੈ ਕਿ ਟਿਕਟੋਕ ਦੇ ਉੱਤੇ ਦੇਖੋ, ਹੁਣ ਮੈਂ ਇਸ ਟਾਈਮ ਬੈਠਾ ਹੋਇਆ ਨਾ, ਅੱਧਿਆਂ ਨੂੰ ਪ੍ਰੋਬਲਮ ਹੀ ਸਿਰਫ ਇਸੇ ਚੀਜ਼ ਦੀ ਹੈ ਕਿ ਗਿਆਰਾਂ ਸੌ ਬੰਦਾ ਲਾਈਵ ਬੈਠਾ ਹੋਇਆ ਵਾ, ਗਿਆਰਾਂ ਸੌ ਬੰਦਾ। ਹੁਣ ਮੈਂ ਜਿਸ ਟਾਈਮ ਤੱਕ ਟਿਕਟੋਕ ਹੁਣੇ ਬੰਦ ਸੀ ਪੰਜ ਦਸ ਮਿੰਟ ਪਹਿਲੇ ਤੱਕ, ਇਹ ਗਿਆਰਾਂ ਸੌ ਵਿਊਅਰ ਸਾਰੇ ਕਿਸੇ ਨਾ ਕਿਸੇ ਦੀ ਸਟ੍ਰੀਮ ਤੇ ਬੈਠੇ ਹੋਏ ਸੀ। ਤਾਜਵੀਰ ਜੀ, thank you so much. So ਇਹ ਸਾਰੇ ਦੇ ਸਾਰੇ ਵਿਊਅਰਸ ਕਿਸੇ ਨਾ ਕਿਸੇ ਦੀ ਸਟ੍ਰੀਮ ਤੇ ਬੈਠੇ ਹੋਏ ਸੀਗੇ। ਉਹਨਾਂ ਨੂੰ ਤਕਲੀਫ ਹੀ ਇਹੀ ਹੈ ਕਿ ਜਦੋਂ ਇਹ ਲਾਈਵ ਆਉਂਦੇ ਨੇ ਤੇ ਸਾਰੇ ਵਿਊਅਰਸ ਉਧਰ ਚਲੇ ਜਾਂਦੇ ਨੇ। ਠੀਕ ਹੈ, ਮੈਂ ਮੰਨ ਸਕਦਾ ਹੁਣ ਗਿਆਰਾਂ ਸੌ ਬੰਦੇ ਚੋਂ ਤਿੰਨ ਸੌ ਜਾਂ ਚਾਰ ਸੌ, ਪੰਜ ਸੌ ਬੰਦਾ ਵੀ ਮੇਰੇ ਨਾਲ ਨਫ਼ਰਤ ਕਰਦਾ ਹੋਊਗਾ, ਬਟ ਸਾਰੇ ਨਹੀਂ ਨਫ਼ਰਤ ਕਰਦੇ, ਕਿਉਂਕਿ ਸਭ ਨੂੰ ਪਤਾ ਹੈ ਕਿ ਸਾਰਿਆਂ ਦੇ ਘਰ ਦੇ ਵਿੱਚ ਧੀਆਂ ਭੈਣਾਂ ਵੀ ਨੇ। ਬਹੁਤ ਸਾਰੇ ਲੋਕ, ਤਾਜਵੀਰ ਬਾਈ ਜੀ, thank you so much ਮੈਨੂੰ ਇੰਨਾ ਸਾਰਾ ਪਿਆਰ ਦੇਣ ਲਈ। ਸੋ ਸਾਰੇ ਲੋਕ ਸਮਝਦੇ ਨੇ, ਸਮਝਦਾਰ ਔਰ ਪੜ੍ਹਿਆ ਲਿਖਿਆ ਬੰਦਾ ਕਦੇ ਵੀ ਕਿਸੇ ਪਾਸੇ ਇਹ ਚੀਜ਼ਾਂ ਨਹੀਂ ਕਰਦਾ। ਦੂਜੀ ਗੱਲ, ਮੈਂ ਇੱਕ ਗੱਲ ਹੋਰ ਬੋਲਦਾ, ਇਹ ਜਿੰਨੇ ਵੀ ਰੋਸਟਰਸ ਨੇ, ਜਾਂ ਅੱਜ ਮੈਂ ਦੇਖਿਆ, ਮੈਂ ਨਾ ਅੱਜ ਦੁਪਹਿਰੇ ਬੈਠਾ ਹੋਇਆ ਸੀਗਾ ਸੋਸ਼ਲ ਮੀਡੀਆ ਆਪਣਾ ਟਿਕਟੋਕ ਹੀ ਖੋਲ ਕੇ, ਵੈਸੇ ਤਾਂ ਸੱਤ ਦਿਨ ਦਾ ਮੇਰਾ ਐਕਸਪੀਰੀਅੰਸ ਦੱਸ ਰਿਹਾ ਤੁਹਾਨੂੰ, ਮੈਂ ਅੱਜ ਘੱਟੋ ਘੱਟ ਦਸ ਤੋਂ ਪੰਦਰਾਂ ਇਦਾਂ ਦੇ ਟਿਕਟੋਕ ਅਕਾਊਂਟ ਦੇਖੇ ਜਿਹੜੇ ਅੱਠ ਅੱਠ ਜਾਣੇ ਸਾਡੀ ਫੋਟੋ ਲਾ ਕੇ ਗਰੁੱਪ ਚੈਟ ਕਰਨ ਲੱਗੇ ਹੋਏ ਸੀਗੇ ਕਿ ਇਹਨਾਂ ਨੂੰ ਅਸੀਂ ਨਹੀਂ ਛੱਡਣਾ, ਇਹਨਾਂ ਦਾ ਟਿਕਟੋਕ ਬੰਦ ਕਰਾ ਕੇ ਛੱਡਣਾ ਵਾ, ਇਹਨਾਂ ਨੂੰ ਵੱਧ ਤੋਂ ਵੱਧ ਰੋਸਟ ਕਰੋ, ਇਹਨਾਂ ਨੂੰ ਜਾ ਕੇ ਗਿਫਟਿੰਗ ਨਾ ਕਰੋ। ਮੈਂ ਪਹਿਲੀ ਗੱਲ ਤੇ ਕਦੇ ਕੋਈ ਗਿਫਟਿੰਗ ਮੰਗ ਹੀ ਨਹੀਂ ਰਿਹਾ ਕਿਸੇ ਤੋਂ, ਹਨਾ। ਸਾਰੇ ਜਾਣੇ ਇੱਕ ਮੇਨ ਹੋਰ ਤਰੀਕੇ ਨਾਲ ਬੈਠੇ ਹੋਏ ਨੇ ਵੀ ਇਹਨੂੰ ਟਾਰਗੇਟ ਕਰਨਾ ਹੈ। ਪਹਿਲੇ ਮੈਨੂੰ ਇੱਕ ਗੱਲ ਨਹੀਂ ਸਮਝ ਆਉਂਦੀ, ਪਰਸਨਲ ਦੁਸ਼ਮਣੀ ਮੇਰੀ ਕਿਸੇ ਨਾਲ ਨਹੀਂ, ਠੀਕ ਹੈ। ਦੂਜੀ ਗੱਲ, ਜੇ ਤੁਹਾਨੂੰ ਮੇਰੇ ਤੋਂ ਕੋਈ ਪ੍ਰੋਬਲਮ ਹੈ ਮੇਰੇ ਸੋਸ਼ਲ ਮੀਡੀਆ ਦੇ ਬਿਹਾਫ ਤੇ, ਤਾਂ ਤੁਸੀਂ ਸੋਸ਼ਲ ਮੀਡੀਆ ਦੇ ਬਿਹਾਫ ਤੇ ਮੈਨੂੰ ਪਰਸਨਲ ਮੈਸੇਜ ਕਰੋ ਕਿ ਭਾਜੀ ਸਾਨੂੰ ਆਹ ਚੀਜ਼ ਤੋਂ ਪ੍ਰੋਬਲਮ ਹੈ, ਸਿੱਧੀ ਗੱਲ ਕਰੋ। ਤੁਹਾਡੇ ਕੋਲ ਜਦੋਂ ਕੋਈ ਰਸਤਾ ਨਹੀਂ ਨਾ ਲੱਭਦਾ, ਤੁਹਾਨੂੰ ਕੋਈ ਮੌਕਾ ਨਹੀਂ ਮਿਲਦਾ ਹੈਗਾ ਗੱਲ ਕਰਨ ਦਾ, ਤੁਹਾਡੇ ਕੋਲ ਇੱਕੋ ਚੀਜ਼ ਹੈ, ਦੋ ਸਾਲ ਪੁਰਾਣੀ ਗੱਲ ਨੂੰ ਚੱਕ ਕੇ ਤੁਸੀਂ ਅੱਗੇ ਰੱਖ ਲੈਂਦੇ ਹੋ ਤੇ ਦੋ ਸਾਲ ਦੀ ਪੁਰਾਣੀ ਗੱਲ ਨੂੰ ਅੱਗੇ ਰੱਖ ਕੇ ਤੁਸੀਂ ਉਸ ਉਸ ਟੌਪਿਕ ਦੇ ਉੱਤੇ ਮੇਰੇ ਨਾਲ ਬਹਿਸ ਬਸਈਆ ਸ਼ੁਰੂ ਕਰ ਲੈਂਦੇ ਹੋ, ਮੈਨੂੰ ਰੋਸਟ ਕਰਨਾ ਸ਼ੁਰੂ ਕਰ ਦਿੰਦੇ ਹੋ। ਮੈਂ ਦੋ ਸਾਲ ਤੋਂ ਕਦੇ ਕੁਝ ਨਹੀਂ ਬੋਲਿਆ।
ਮੈਂ ਕਿਸੇ ਤਰੀਕੇ ਦੇ, ਮੈਨੂੰ ਡੇਲੀ ਦਸ ਤੋਂ ਪੰਦਰਾਂ ਪੋਡਕਾਸਟ ਵਾਲਿਆਂ ਦੇ ਮੈਸੇਜ ਆਉਂਦੇ ਆ, ਮੈਂ ਕਦੇ ਕਿਸੇ ਪੋਡਕਾਸਟ ਤੇ ਨਹੀਂ ਬੈਠਾ। ਆ ਦੋ ਚਾਰ ਜੀਆਂ, ਮੈਂ ਸੋਰੀ ਇਦਾਂ ਦੀ ਲੈਂਗੁਏਜ ਵਰਤ ਰਿਹਾ ਵਾਂ, ਮੈਨੂੰ ਮੈਨੂੰ ਪਤਾ ਕਾਫੀ ਭੈਣਾਂ ਵੀ ਵੇਖ ਰਹੀਆਂ ਹੋਣਗੀਆਂ, ਕਾਫੀ ਭਰਾ ਵੀ ਵੇਖ ਰਹੇ ਹੋਣਗੇ। ਇਹ ਦੋ ਚਾਰ ਜਿਨ੍ਹਾਂ ਨੂੰ ਸੋਸ਼ਲ ਮੀਡੀਆ ਦੇ ਜਾਂ ਟਿਕਟੋਕ ਦੇ ਉੱਤੇ ਇਹ ਇੰਨੇ ਬਾਰਾਂ ਸੌ ਬੰਦੇ ਚੰਗੇ ਨਹੀਂ ਲੱਗਦੇ, ਉਹ ਨਵੀਆਂ-ਨਵੀਆਂ ਕਹਾਣੀਆਂ ਬਣਾ ਰਹੇ ਨੇ। ਤੁਸੀਂ ਸਮਝ ਹੀ ਰਹੇ ਹੋਵੋਗੇ, ਬੇਸ਼ੱਕ ਸਕਰੀਨ ਰਿਕਾਰਡਿੰਗ ਕਰਕੇ ਭੇਜ ਦਿਓ, ਉਹਨਾਂ ਦੇ ਚੇਲੇ ਬਾਲ ਕੇ ਵੀ ਵਿੱਚ ਆਪਣੇ ਨਾਲ ਬੈਠੇ ਹੋਣੇ ਕਈ ਜਣੇ, ਹਨਾ। ਤੇ ਜਿਹੜੇ ਟਾਰਗੇਟ ਕਰ ਰਹੇ ਨੇ ਵੀ ਪਤਾ ਵੀ ਸਿੱਧੇ ਤਰੀਕੇ ਤੇ ਟਾਰਗੇਟ ਕਰ ਨਹੀਂ ਸਕਦੇ, ਇਨਡਾਇਰੈਕਟ ਟਾਰਗੇਟ, ਇਕੱਲੇ ਲੜਨ ਦੀ ਹਿੰਮਤ ਨਹੀਂ ਹੁੰਦੀ। ਤਾਂ ਇਸ ਕਰਕੇ ਸਾਡੇ ਨਾ ਜਿਹੜੇ ਆਪਣੀ ਸਿੱਖ ਕਮਿਊਨਿਟੀ ਹੈ, ਬੜੀ ਭਾਵੁਕ ਹੈ। ਜਦੋਂ ਆਪਾਂ ਕਹਿ ਦਈਏ ਨਾ ਕਿ ਇਹ ਬੰਦਾ ਸਿੱਖੀ ਦੇ ਖਿਲਾਫ ਹੈ, ਬੜੀ ਛੇਤੀ ਮੰਨ ਜਾਂਦੇ ਨੇ। ਅਸੀਂ ਬੜੇ ਸੈਂਸਿਟਿਵ ਜਿਹੇ ਲੋਕ ਹਾਂ। ਮੇਰੇ ਨਾਲ ਵੀ ਇਦਾਂ ਦੀ ਹੋਈ ਹੈ ਦੋ ਹਜ਼ਾਰ ਸਤਾਰਾਂ ਦੇ ਵਿੱਚ, ਜਦੋਂ ਮਹਾਰਾਜ ਦੀਆਂ ਬੇਅਦਬੀਆਂ ਹੋਈਆਂ ਸੀਗੀਆਂ, ਅਸੀਂ ਉਸ ਸਮੇਂ ਉਹਨਾਂ ਸਾਰੀਆਂ ਚੀਜ਼ਾਂ ਦੇ ਵਿੱਚ ਹੀ ਸੀਗਾ ਮੈਂ ਵੀ। ਮੈਂ ਦੋ ਹਜ਼ਾਰ ਸਤਾਰਾਂ ਤੋਂ ਬਾਅਦ ਇਹਨਾਂ ਸਾਰੀਆਂ ਚੀਜ਼ਾਂ ਤੋਂ ਪਿੱਛੇ ਹਟਿਆ।